ਲੈ ਵੀ ਆਓ ਜੀ ਜਲਦੀ ਦੇ ਨਾਲ, ਮੇਰੀ ਬੇਨਤੀ ਹੈ ਵੀਰਾ ਬਣ ਕੇ। ਹਾਂਜੀ, ਹੈਲੋ, ਲੈ ਵੀ ਆਓ ਜਲਦੀ ਨਾਲ ਵੀਰ ਬਣ ਕੇ। ਬੁੱਟਰ ਬੋਹੇ ਵਾਲੇ ਮੁੰਡੇ ਜਿਹੜੇ ਫੀਲਡਿੰਗ ਸੈੱਟ ਕਰੋ ਜੀ ਆ ਕੇ, ਕਿੰਨੇ ਫੀਲਡਰ ਚਾਹੀਦੇ ਆ ਦੱਸ ਦਿਓ ਵੀਰ ਬਣ ਕੇ। ਲੈ ਵੀ ਵੀਰਾ ਬਣ ਕੇ ਤੁਸੀਂ ਵੀ ਆਓ ਜਲਦੀ ਦੇ ਨਾਲ, ਮੇਰੀ ਬੇਨਤੀ ਹੈ। ਬਾਈ ਜੀ ਉੱਪਰਲਾ ਮੈਚ ਜਿਹੜਾ ਪਿੰਡ ਵਾਲੇ ਮੁੰਡਿਆਂ ਦਾ ਖੇਡਿਆ ਜਾਵੇਗਾ, ਜਿਹੜਾ ਸ਼ੋਅ ਮੈਚ ਕਰਾਇਆ ਜਾਣਾ ਹੈ। ਅੱਛਾ ਜੀ, ਠੀਕ ਹੈ ਜੀ। ਉੱਪਰਲਾ ਮੈਚ ਜਿਹੜਾ ਪਿੰਡ ਵਾਲੇ ਮੁੰਡਿਆਂ ਦਾ ਕਹਿੰਦੇ ਖੇਡਿਆ ਜਾਵੇਗਾ। ਬੇਨਤੀ ਹੈ ਵੀਰ ਬਣ ਕੇ ਉੱਪਰਲੇ ਮੈਚ ਦੀਆਂ ਟੀਮਾਂ ਜਿਹੜੀਆਂ ਤਿਆਰੀ ਫੜ ਲੈਣਗੀਆਂ। ਲੈ ਵੀ ਉਧਰਲੇ ਪਾਸੇ ਢਿੱਲਾ ਵੀ ਪੁੱਜਿਆ ਹੋਇਆ ਹੈ। ਹਾਂ, ਇਹ ਵੀ ਟਰੰਪ ਵਰਗੇ ਜਿਹੜੇ ਪਾਸੇ ਜਾਂਦਾ ਹੁੰਜਾ ਮਾਰ ਲਿਆਉਂਦਾ ਹੈ।
ਓ ਬਾਈ,
ਪਹਿਲਾਂ ਕਹਿੰਦੇ ਨੇ ਹੁੰਜਾ ਮਾਰਿਆ ਵਾਲੀਬਾਲ ਵਾਲੇ ਪਾਸੇ ਤੇ ਗਰਾਊਂਡ ਹੀ ਵਿਹਲਾ ਕਰਤਾ ਚੰਦਰੇ ਨੇ।
ਓ ਬਾਈ, ਚੱਕ ਗਿਲ ਜੇਲਾ, ਚੱਕ ਗਿਲ ਜੇਲ ਦੇ।
ਹੁਣ ਕ੍ਰਿਕਟ ਵਾਲਿਆਂ ਦੇ ਪਾਸੇ ਹੋਇਆ, ਹੁਣ ਮੈਨੂੰ ਲੱਗਦਾ ਇੱਧਰ ਕੋਈ ਨਾ ਕੋਈ ਕਰੂਗਾ।
ਪਿੰਡ ਵਾਲੇ ਕਹਿੰਦੇ ਯਾਰ ਸਾਨੂੰ ਖੇਡ ਲੈਣ ਦਿਓ।
ਲੈ ਵੀ ਆਓ ਜੀ ਜਲਦੀ ਦੇ ਨਾਲ, ਫੀਲਡਿੰਗ ਸਾਈਡ ਵਾਲੇ ਮੁੰਡੇ ਲੱਗੋ ਜੀ ਵੀਰ ਬਣ ਕੇ ਜਲਦੀ ਦੇ ਨਾਲ, ਬੁੱਟਰਾਂ ਵਾਲੇ ਮੁੰਡੇ। ਲੈ ਵੀ ਆਓ ਜੀ ਆਓ ਵੀਰਾ ਬਣ ਕੇ ਜਲਦੀ ਦੇ ਨਾਲ। ਇੱਕ ਨਾ ਬਈ ਬਾਲਰ ਨੇ ਵੀਰ ਬਣ ਕੇ ਯਾਦ ਨਾਲ ਜ਼ਰੂਰ ਦੱਸ ਦਿਆ ਕਰੋ ਕਿ ਇਹਦੀ ਐਪ ਤੇ ਨਾਮ ਕੁਝ ਹੋਰ ਹੁੰਦਾ ਹੈ। ਫਿਰ ਵਾਰੀ ਵਾਰੀ ਨਾਮ ਜਿਹੜੇ ਜਦੋਂ ਪੁੱਛਦੇ ਆ, ਫਿਰ ਲਾਈਵ ਦੇ ਤੇ ਆਵਾਜ਼ਾਂ ਜਿਹੜੀਆਂ ਕਿਤੇ ਜਾਂਦੀਆਂ ਨੇ।
ਬਾਈ ਗੋਪੀ ਓਏ, ਤਿੰਨ ਤਿੰਨ ਗੇਂਦਾਂ, ਤਿੰਨ ਤਿੰਨ ਗੇਂਦਾਂ ਖੇਡਣੀਆਂ, ਚੌਥੀ ਗੇਂਦ ਨਹੀਂ ਖੇਡਣ ਨੂੰ ਮਿਲੂਗੀ। ਇੱਕ ਓਵਰ ਦੋ ਜਣੇ ਖੇਡਣਗੇ। ਉਹ ਕੱਦੂ ਬਈ, ਜੇ ਦੋ ਮੈਚ ਟੱਪ ਗਏ ਬੰਦਿਆਂ ਨੂੰ ਆ ਜੀ ਮੁੜੇ ਹੀ ਤੇਰੀਆਂ ਕਿੱਲੀਆਂ ਬੁੱਢੇ ਬਹਿਣੀ ਆ। ਤੇਰੀ ਬੇਇੱਜ਼ਤੀ ਬਹੁਤ ਹੋਊ, ਕੱਪੜੇ ਪੱਟਾਂਗੇ। ਆ ਆਉਂਦਾ ਮੋਹਣੀ ਆਉਂਦਾ, ਮੋਹਣੀ ਆਉਂਦਾ ਜਾ।
ਉਹ ਭਈਆ, ਮੈਚ ਲਾਈਵ ਤੇ ਨਹੀਂ ਕਰਨਾ? ਇਹ ਟੂਰਨਾਮੈਂਟ ਦਾ ਮੈਚ ਪਹਿਲਾਂ ਇਹ ਦੱਸ, ਫੇਰ ਤੇ ਕਰਾਂਗੇ।
ਕੱਦੂ 25 30 ਸਕੋਰ ਬਣਾ ਰਹੀ ਓਏ। ਉਹ ਬਈ ਤਿੰਨ ਤਿੰਨ ਗੇਂਦਾਂ ਖੇਡੋਗੇ, ਤਿੰਨ ਤਿੰਨ।
ਬਾਈ ਪੀਕੇ ਬਾਈ, ਮੈਚ ਕਰਾ ਦਿਓ ਸ਼ੁਰੂ ਯਾਰ, ਟਾਈਮ।
ਆਇਆ ਤੈਨੂੰ ਚੌਥੇ ਪੰਜਵੇਂ ਨੰਬਰ ਤੇ ਪਾਵਾਂਗੇ। ਬਰਾੜ ਨੂੰ ਇੱਧਰ ਚੱਲ ਤੂੰ ਜਾ ਵੀਰੇ, ਇੱਧਰ ਆਇਆ ਤੂੰ ਵੀ, ਇੱਧਰ ਆ ਤੂੰ, ਦੋਨੇ ਅਸੀਂ ਜਾਂਦੇ
ਉਹ ਬਈ, ਮੈਚ ਕਿਹਦਾ ਕਿਹਦਾ ਇਹ ਤਾਂ ਦੱਸ ਦੋ।
ਚਾਰ ਓਵਰਾਂ ਦਾ ਮੈਚ ਕਰਾ ਦਿਓ ਬਈ, ਆਪਣੀ ਦੋਵਾਂ ਦੀ ਕਰ ਲਓ ਬਹੁਤ।
ਲੈ ਵੀ ਆਓ ਜੀ ਜਲਦੀ ਦੇ ਨਾਲ।
ਕਿਹੜੀ ਕਿਹੜੀ ਟੀਮਾਂ ਦਾ ਮੈਚ?
ਪਾਸੇ ਵੱਡਾ ਬਾਈ ਹੈ ਸਾਡਾ, ਕਹਿੰਦੇ ਦਿਲੋਂ ਧੰਨਵਾਦ ਕਰਦੇ ਐ। ਰਾਜੂ ਕਹਿੰਦੇ ਬੁਰਜ ਪਿੰਡ ਵਾਲਾ ਵੀ, ਰਾਜਵਿੰਦਰ ਭਰਾ ਸਾਡਾ ਕਹਿੰਦੇ ਪੁੱਜ ਗਿਆ, ਵੱਡਾ ਧੰਨਵਾਦ ਹੈ ਜਿਨ੍ਹਾਂ ਨੇ ਪਿੰਡ ਬਹੁਤ ਵਧੀਆ ਮੇਲਾ ਕਹਿੰਦੇ ਕਰਾਇਆ ਨੋਲ ਦਾ। ਬਹੁਤ ਵਧੀਆ ਟੀਮਾਂ ਕਹਿੰਦੇ ਉਸ ਮੇਲੇ ਦੇ ਉੱਪਰ ਪਹੁੰਚੀਆਂ ਤੇ ਮੇਲੇ ਤੇ ਭਰਾਵਾਂ ਨੇ ਬਹੁਤ ਵਧੀਆ ਕਹਿੰਦੇ ਪ੍ਰਬੰਧ ਕੀਤੇ। ਨੋਲ ਦੀਆਂ ਟੀਮਾਂ ਜਿਹੜੀਆਂ ਕਹਿੰਦੇ ਖੇਡੀਆਂ, ਕੋਈ ਨਾਰਾਜ਼ ਹੋ ਕੇ ਨਹੀਂ ਗਿਆ। ਬਹੁਤ ਵਧੀਆ ਜਿਹੜੇ ਕਹਿੰਦੇ ਓਵਰ ਦਿੱਤੇ ਟੀਮਾਂ ਨੂੰ ਤੇ ਸਾਰੇ ਖਿਡਾਰੀ ਜਿਹੜੇ ਕਹਿੰਦੇ ਉਹ ਮੇਲੇ ਤੇ ਖੁਸ਼ ਹੋ ਕੇ ਕਹਿੰਦੇ ਗਏ ਆ। ਵੀਰਾਂ ਨੇ ਬਹੁਤ ਵਧੀਆ ਮੇਲਾ ਕਰਾਇਆ, ਕਿਸੇ ਵੀ ਟੀਮ ਦਾ ਕੋਈ ਪੱਖਪਾਤ ਨਹੀਂ ਕੀਤਾ। ਜਿੰਨੀਆਂ ਵੀ ਟੀਮਾਂ ਪਹੁੰਚੀਆਂ ਸਾਰੀਆਂ ਕਹਿੰਦੇ ਤਹਿ ਦਿਲੋਂ ਸ਼ੁਕਰੀਆ ਅਦਾ ਕੀਤਾ ਕਹਿੰਦੇ ਪ੍ਰਬੰਧਕੀ ਕਮੇਟੀ ਦਾ। ਲੈ ਵੀ ਵੀਰਾ, ਜਲਦੀ ਦੇ ਨਾਲ ਮੇਰੀ ਬੇਨਤੀ ਹੈ, ਆਓ ਜੀ।
ਬਈ ਯਾਰ, ਅਗਲਾ ਮੈਚ ਕਰਾਂਗੇ ਲਾਈਵ ਬਾਈ ਯਾਰ, ਇਹ ਤਾਂ ਵੈਸੇ ਹੀ ਖੇਡਣ ਲੱਗੇ ਬਈ ਕਮੇਟੀ ਵਾਲੇ।
ਲੈ ਵੀ ਹਰਵੀਰ, ਪਿੰਡ ਵਾਲੇ ਮੁੰਡਿਆਂ ਨਾਲ ਹੀ ਹੈ ਮੈਚ ਆਪਣਾ ਬਈ।